ਤੇ ਨਹੀਂ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਆ ਯਾਰ ਰਾਕੀਆਂ ਹੋ ਰਹੀਆਂ ਵਾ ਬਹੁਤ ਕੁਝ ਚੱਲ ਰਿਹਾ ਆ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕਵੈਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ ਜਿਹੜੀ VOTING ਜਿਹੜੀ ਆ ਉਹ ਪੀਸਫੁਲੀ ਜਿਹੜਾ ਐ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ ਜਿਤਨਾ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਐ ਰਾਕੀਆਂ ਹੋ ਰਹੀਆਂ ਵਾ ਬਹੁਤ ਕੁਝ ਚੱਲ ਰਿਹਾ ਐ ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਐਮ ਐ ਤੇ ਅੱਜ ਦੇ ਦਿਨ ਜਿਹੜਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕਵੈਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ ਜਿਹੜੀ VOTING ਜਿਹੜੀ ਆ ਉਹ ਹੋਵੇ ਸਮਾਂ ਵੀ ਖੁੱਲ੍ਹਾ ਦਿੱਤਾ ਗਿਆ ਵਾਸਤੇ ਕਿੰਨਾ ਦਾ ਲੱਗਦਾ ਕਿ ਨਹੀਂ ਬੰਦਾ ਹਾਂਜੀ ਸਮਾਂ ਖੁੱਲ੍ਹਾ ਵਾ ਕਿੰਨੀ ਕੁ ਪੋਲਿੰਗ ਹੁੰਦੀ ਆ ਸਗੀ ਮੈਨੂੰ ਮੈਨੂੰ ਪਤਾ ਨਹੀਂ ਜੀ ਬਸ ਮੈਂ ਤਾਂ ਵਾਈ ਗਰੁੱਪ ਤੇ ਛੱਡਿਆ ਆ ਵੋਟਰਾਂ ਨੂੰ ਇਹੋ ਅਪੀਲ ਕਰੂੰਗੇ ਕਿ ਵਾਦ ਛ ਸਾਰਾ ਟੱਕੜੀ ਨੂੰ ਲੈ ਕੇ ਆਣਾ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ ਚਾਹੇ ਨਸ਼ੇ ਦਾ ਆ ਚਾਹੇ ਗੁਣਾਗਰਦੀ ਦਾ ਤੇ ਉਹ ਹੱਲ ਹੋ ਸਕਣ ਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਆ ਜਾਂ ਰਾਕੀਆਂ ਹੋ ਰਹੀਆਂ ਵਾ ਬਹੁਤ ਕੁਝ ਚੱਲ ਰਿਹਾ ਆ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕਵੈਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ ਜਿਹੜੀ VOTING ਜਿਹੜੀ ਆ ਉਹ ਪੀਸਫੁਲੀ ਜੜਾ ਹੈ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ ਜਿਤਨਾ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਹੈ ਰਾਕੀਆਂ ਹੋ ਰਹੀਆਂ ਵਾ ਬਹੁਤ ਕੁਝ ਚੱਲ ਰਿਹਾ ਆ ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਪੀਸਫੁਲੀ ਜੜੀ ਆ ਉਹ ਮੈਂ ਰਿਕਵੈਸਟ ਕਰੂੰਗੀ ਸਾਰਿਆਂ ਨੂੰ ਕਿ ਜੜੀ ਇਲੈਕਸ਼ਨ ਜੜੀ VOTING ਜੜੀ ਆ ਉਹ ਹੋਵੇ ਸਮਾਂ ਵੀ ਖੁੱਲਾ ਦਿੱਤਾ ਗਿਆ ਵਾ ਤੇ ਕਿਸਤਾਂ ਦਾ ਲੱਗਦਾ ਤਿੰਨੀ ਬੰਦਾ ਹਾਂਜੀ ਸਮਾਂ ਖੁੱਲਾ ਵਾ ਕਿੰਨੀ ਕਿ ਪੋਲਿੰਗ ਹੁੰਦੀ ਆ ਸਹੀ ਮੈਨੂੰ ਮੈਨੂੰ ਪਤਾ ਨਹੀਂ ਜੀ ਵਾਸ ਮੈਂ ਤਾਂ ਵਾਇਗਰੂ ਦੇ ਛੱਡਿਆ ਆ ਵੋਟਰਾਂ ਨੂੰ ਇਹੋ ਅਪੀਲ ਕਰੂੰਗੀ ਕਿ ਵਾਦ ਛੱਡ ਕੇ ਜੜਾ ਸਾਰਾ ਟੱਕੜੀ ਨੂੰ ਲਾ ਕੇ ਆਉਣਾ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ ਚਾਹੇ ਨਸ਼ੇ ਦਾ ਆ ਚਾਹੇ ਗੁਨਾਗਰਦੀ ਦਾ ਤੇ ਉਹ ਹੱਲ ਹੋ ਸਕਣ ਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਆ ਜਾਂ ਰਾਕੀਆਂ ਹੋ ਰਹੀਆਂ ਵਾ ਬਹੁਤ ਕੁਝ ਚੱਲ ਰਿਹਾ ਆ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕਵੈਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ ਜਿਹੜੀ VOTING ਜਿਹੜੀ ਆ ਉਹ ਪੀਸਫੁਲੀ ਜਿਹੜਾ ਐ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ ਜਿਤਨਾ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਐ ਰਾਕੀਆਂ ਹੋ ਰਹੀਆਂ ਵਾ ਬਹੁਤ ਕੁਝ ਚੱਲ ਰਿਹਾ ਐ ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਐਮ ਐ ਤੇ ਅੱਜ ਦੇ ਦਿਨ ਜਿਹੜਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕਵੈਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ ਜਿਹੜੀ VOTING ਜਿਹੜੀ ਆ ਉਹ ਹੋਵੇ ਸਮਾਂ ਵੀ ਖੁੱਲ੍ਹਾ ਦਿੱਤਾ ਗਿਆ ਵਾਸਤੇ ਕਿੰਨਾ ਦਾ ਲੱਗਦਾ ਕਿ ਨਹੀਂ ਬੰਦਾ ਹਾਂਜੀ ਸਮਾਂ ਖੁੱਲ੍ਹਾ ਵਾ ਕਿੰਨੀ ਕੁ ਪੋਲਿੰਗ ਹੁੰਦੀ ਆ ਸਗੀ ਮੈਨੂੰ ਮੈਨੂੰ ਪਤਾ ਨਹੀਂ ਜੀ ਬਸ ਮੈਂ ਤਾਂ ਵਾਈ ਗਰੁੱਪ ਤੇ ਛੱਡਿਆ ਆ ਵੋਟਰਾਂ ਨੂੰ ਇਹੋ ਅਪੀਲ ਕਰੂੰਗੇ ਕਿ ਵਾਦ ਛ ਕਾ ਟੱਕੜੀ ਨੂੰ ਲੈ ਕੇ ਆਉਣਾ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ ਚਾਹੇ ਨਸ਼ੇ ਦਾ ਆ ਚਾਹੇ ਗੁਣਾਗਰਦੀ ਦਾ ਤੇ ਉਹ ਹੱਲ ਹੋ ਸਕਣ ਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਆ ਯਾ ਰਾਕੀਆਂ ਹੋ ਰਹੀਆਂ ਵਾ ਬਹੁਤ ਕੁਝ ਚੱਲ ਰਿਹਾ ਆ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕਵੈਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ ਜਿਹੜੀ VOTING ਜਿਹੜੀ ਆ ਉਹ ਪੀਸਫੁਲੀ ਜਿਹੜਾ ਹੈ ਇਸ ਇਲੈਕਸ਼ਨ ਨੂੰ ਨਿਭਾਇਆ ਜਾਵੇ ਜਿਤਨਾ ਬੀਤੇ ਦਿਨੀ ਤੁਸੀਂ ਦੇਖ ਲਓ ਕੀ ਕੁਝ ਚੱਲ ਰਿਹਾ ਹੈ ਰਾਕੀਆਂ ਹੋ ਰਹੀਆਂ ਵਾ ਬਹੁਤ ਕੁਝ ਚੱਲ ਰਿਹਾ ਆ ਤਾਂ ਹੁਣ ਅੱਜ ਦਾ ਦਿਨ ਜਿਹੜਾ ਬਹੁਤ ਅਹਿਮ ਆ ਤੇ ਅੱਜ ਦੇ ਦਿਨ ਜਿਹੜਾ ਪੀਸਫੁਲੀ ਜਿਹੜੀ ਆ ਉਹ ਮੈਂ ਰਿਕਵੈਸਟ ਕਰੂੰਗੀ ਸਾਰਿਆਂ ਨੂੰ ਕਿ ਜਿਹੜੀ ਇਲੈਕਸ਼ਨ ਜਿਹੜੀ VOTING ਜਿਹੜੀ ਆ ਉਹ ਹੋਵੇ ਸਮਾਂ ਵੀ ਖੁੱਲ੍ਹ ਦਿੱਤਾ ਗਿਆ ਵਾ ਤੇ ਕਿਸ ਤਾਂ ਦਾ ਲੱਗਦਾ ਤਿੰਨ ਬੰਦਾ ਹਾਂਜੀ ਸਮਾਂ ਖੁੱਲ੍ਹਵਾ ਇੰਨੀ ਕੁ ਪੋਲਿੰਗ ਹੁੰਦੀ ਆ ਸਗੀ ਮੈਨੂੰ ਮੈਨੂੰ ਪਤਾ ਨਹੀਂ ਜੀ ਬਸ ਮੈਂ ਤਾਂ ਵਾਈ ਗਰੂਪ ਤੇ ਛੱਡਿਆ ਆ ਵੋਟਰਾਂ ਨੂੰ ਇਹੋ ਅਪੀਲ ਕਰੂੰਗੇ ਕਿ ਵਾਦ ਛੱਡ ਕੇ ਜਿਹੜਾ ਇਸ ਵਾਰ ਤੱਕੜੀ ਨੂੰ ਲੈ ਕੇ ਆਉਣਾ ਤੇ ਜਿਹੜੀ ਆਪਣੀ ਸਰਕਾਰ ਆ ਸਕੇ ਤੇ ਜਿੰਨੇ ਵੀ ਮਸਲੇ ਆਪਣੇ ਹਲਕੇ ਦੇ ਜੋ ਵੀ ਆ ਵਿਕਾਸ ਪੱਖੋਂ ਆ ਚਾਹੇ ਨਸ਼ੇ ਦਾ ਆ ਚਾਹੇ ਗੁਨਗਰਦੀ ਦਾ ਤੇ ਉਹ ਹੱਲ ਹੋ ਸਕੇ